ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਬਲਾਸਪੁਰ ਦੇ ਵਿੱਚ। ਬਲਾਸਪੁਰ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਮਨਮੱਤਾ ਨਗਰ ਆ। ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਇਹ ਪਿੰਡ ਸਥਿਤ ਆ ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਕੱਟੀਆਂ ਤੇ ਵਪਾਰ ਦਾ ਕੰਮ ਆ। ਕੱਟੀਆਂ ਇਸ ਘਰ ਦੇ ਵਿੱਚ ਆਉਂਦੀਆਂ ਤੇ ਜਾਂਦੀਆਂ ਰਹਿੰਦੀਆਂ। ਅੱਜ ਤੁਹਾਨੂੰ ਦੋ ਨੀਲੀ ਰਾਵੀ ਨਸਲ ਦੀਆਂ ਕੱਟੀਆਂ ਵਿਖਾਉਣੀਆਂ ਵਾ ਮਿੱਤਰੋ। ਇੱਕ ਕੱਟੀ ਮੀਣੀ ਨੀਲੀ ਰਾਵੀ ਦੀ ਦਿਖਾਉਣੀ ਆ ਤੇ ਇੱਕ ਕੱਟੀ ਤੁਹਾਨੂੰ ਦੂਜੋ ਵਿਖਾਉਣੀ ਆ। ਸਿੱਧੀ ਗੱਲਬਾਤ ਕਰਦੇ ਆ ਆਪਾਂ, ਦੋ ਜਾਨਵਰ ਦਿਖਾਵਾਂਗੇ ਬਾਈ ਦੇ ਕੋਲੇ। ਦੋਵਾਂ ਜਾਨਵਰਾਂ ਬਾਰੇ ਆਪਾਂ ਪ੍ਰੋਪਰ ਡਿਟੇਲ ਲੈਂਦੇ ਆ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ। ਬਹੁਤ ਹੀ ਵਧੀਆ,
ਉੱਚੀ ਬੋਲੀ ਮਾੜਾ। ਤੇ ਸਿਹਤਾਂ, ਘਰ ਪਰਿਵਾਰ ਜੀ?
ਬਸ ਕਿਰਪਾ ਗੁਰੂ ਦੀ।
ਚਲੋ ਸ਼ੁਕਰ ਆ। ਤੇ ਬਾਈ ਇੱਕ ਵਾਰੀ ਨਾਮ ਦੱਸ ਦਈਏ।
ਨਾਮ ਤਾਂ ਮੇਰਾ ਕਰਮਾ ਹੈ ਜੀ।
ਕਰਮਾ। ਕਰਮੇ ਬਾਈ, ਫਿਰ ਅੱਜ ਦੋ ਜਾਨਵਰ ਆ ਹੈ।
ਹਾਂਜੀ,
ਤੇ ਕਰਮੇ ਬਾਈ, ਮੀਨੀ ਕੱਟੀ ਆ ਜਿਹੜੀ, ਕਿੰਨੇ ਚਿਰ ਦੀ ਆ ਬਾਈ?
ਹਾਂਜੀ, ਇਹ ਸਾਲ ਦੇ ਲਗਭਗ ਹੈਗੀ ਆ।
ਸਾਲ ਦੇ ਲਗਭਗ ਹੈਗੀ ਆ।
ਹਾਂਜੀ, ਦੋਨੇ ਸਿੰਗ ਹਿਲਦੇ ਆ, ਵਿਖਾ ਦਿੰਨੇ ਆ।
ਤੇ ਦੋਵੇਂ ਸਿੰਗ ਹੀ ਹਿਲਦੇ ਆ ਬਾਈ? ਵਿਖਾ ਦਈਏ ਇੱਕ ਵਾਰੀ ਜੀ? ਵਿਖਾ ਦਿਓ ਮਾੜਾ ਜਿਹਾ ਜੀ। ਲੈ ਮਿੱਤਰੋ, ਮੈਂ ਤੁਹਾਨੂੰ ਇਹਦੇ ਸਿੰਗ ਜਿਹੜੇ ਵਿਖਾ ਦਿੰਦਾ ਕਰਮ ਵਾਲੀ ਦੇ।
ਮੂੰਹ ਕਰ ਲਿਆ ਉਹਨੇ ਆਏ ਨਿਗਾਹ ਮਾਰੀ।
ਠੀਕ ਹੈ, ਇੱਧਰ ਲਓ। ਓਕੇ, ਠੀਕ ਆ ਬਾਈ। ਬਹੁਤ ਵਧੀਆ ਕੱਟੀ ਆ ਨਾ ਅੱਖਾਂ ਉੱਖਾਂ ਦੀ ਬਾਈ।
ਹਾਂਜੀ, ਮਾਰਕਿੰਗ ਮੁਰਕਿੰਗ ਬਹੁਤ ਚੰਗੀ ਆ।
ਹੂੰ ਤੇ ਇਹ ਕਿੰਨੇ ਦੀ ਦੇ ਦਈਏ ਬਾਈ ਹਰਪ੍ਰੀਤ?
ਇਹ ਬਾਈ ਹਜ਼ਾਰ ਦੀ ਦੇ ਦਾਂਗੇ।
ਠੀਕ ਆ ਬਾਈ। ਤੇ ਬਾਈ ਕਰਮੇ ਬਾਈ, ਹਰ ਇਹ ਇਹਦਾ ਜਿਹੜਾ ਮਾਂ ਦਾ ਦੁੱਧ ਦੱਧ ਦਾ ਕੋਈ ਪਤਾ ਲੱਗ?
ਨਹੀਂ, ਉਹਦੇ ਬਾਰੇ ਨਹੀਂ ਆਪਾਂ ਕਿਸੇ ਭਰਾ ਨੂੰ ਕਿਸੇ ਵੀ ਚੀਜ਼ ਦਾ ਨਾਂ ਲੈਣਾ, ਨਾ ਮਾਂ ਦਾ ਨਾ ਪਿਓ ਦਾ।
ਠੀਕ ਆ ਬਾਈ, ਤੇ ਨਾ ਹੀ ਆਪਾਂ ਨੂੰ ਉਹਦੇ ਟੀਕੇ ਦਾ ਪਤਾ ਹਨਾ।
ਨਹੀਂ, ਆਪਾਂ ਨੂੰ ਨਹੀਂ, ਜਿਹੜੀ ਕਿਉਂਕਿ ਆਪਾਂ ਮੰਨ ਲਓ ਕਿਸੇ ਦੇ ਵੀ ਜਾਨਵਰ ਦਾ ਨਾਂ ਲੈ ਕੇ ਵੇਚਦੇ ਹਾਂ ਤੇ ਉਹ ਗੱਲ ਜਿਹੜੀ ਚੀਜ਼ ਦਾ ਆਪਾਂ ਨੂੰ ਪਤਾ ਨਹੀਂ ਤੇ ਉਹਦਾ ਆਪਾਂ ਕਿਸੇ ਨੂੰ ਗੁੰਮਰਾਹ ਵਾਲੀ ਗੱਲ ਹੀ ਬਣਦੀ ਆ।
ਹਾਂ ਬਿਲਕੁਲ ਜੀ। ਹਾਂ ਸਿਆਣੀ ਗੱਲ ਆ ਬਾਈ, ਐਵੇਂ ਦੋ ਚਾਰ ਹਜ਼ਾਰ ਪਿੱਛੇ ਹਨਾ।
ਠੀਕ ਆ ਨਾ? ਹਾਂ, ਤੇ ਜਿਹੜੀ ਮਾਰਕਿੰਗ ਮੁਰਕਿੰਗ ਆ ਉਹ ਦਿਸੀ ਜਾਂਦੀ ਆ, ਧੁੰਨ ਤੇ ਨਿਸ਼ਾਨ, ਲੇਵੇ 'ਚ ਵੀ ਡੱਬਾ, ਚਾਰੇ ਥਣ ਹੋਣਗੇ।
ਹੂੰ ਹੂੰ ਠੀਕ ਹੈ, ਠੀਕ ਹੈ ਬਾਈ।
ਹਾਂਜੀ,
ਇਹ ਹੋ ਗਈ ਬਾਈ ਇੱਕ ਨੰਬਰ ਤੇ। ਦੋ ਨੰਬਰ ਤੇ ਕੱਟੀ ਆ ਜਿਹੜੀ ਬਈ ਆ,
ਇਹ ਹੈਗੀ ਆ ਤੇਰਾਂ ਚੌਦਾਂ ਮਹੀਨਿਆਂ ਦੀ, ਚੌਦਾਂ ਮਹੀਨੇ ਉਮਰ ਹੋਊ ਇਹਦੀ ਸਾਲ।
ਚੌਦਾਂ ਮਹੀਨੇ ਉਮਰ ਇਹਦੀ ਹੈ।
ਹਾਂ ਹਾਂ,
ਠੀਕ ਆ ਬਾਈ। ਤੇ ਬਾਈ ਫਿਰ ਮੰਨ ਲਾ ਇਹ ਕਿੰਨੇ ਦੀ ਦੇ ਦਿਆਂਗੇ ਤੇ ਉਹ ਮੀਣੀ ਕਿੰਨੇ ਦੀ ਦੇ ਦਿਆਂਗੇ?
ਮੀਣੀ ਬਾਈ ਹਜ਼ਾਰ ਦੀ ਦੇ ਦਿਆਂਗੇ, ਇਹ ਤੇਈ ਦੀ ਦੇ ਦਿਆਂਗੇ।
ਹਾਂ, ਮੰਨ ਲਾ ਜੇ ਜੋੜਾ ਲੈ ਲਵੇ ਕੋਈ ਪੰਤਾਲੀ ਹਜ਼ਾਰ ਬਣ ਗਿਆ ਹਨਾ।
ਹਾਂ, ਮਾਨਤਾਨ ਜੇ ਜੋੜਾ ਲਊਗਾ ਤੇ ਸੌ ਕਿਲੋਮੀਟਰ ਦੀ ਪਹੁੰਚ ਆਪਾਂ ਦੇ ਦਿਆਂਗੇ, ਤਾਂ ਚੋਂ ਛੱਡ ਦਿਆਂਗੇ, ਚਾਹੇ ਕੋਈ ਭਰਾ ਊਂ ਮਾਨਤਾਨ ਕਰਾ ਲੇ, ਚਾਹੇ ਪਹੁੰਚ ਕਰਾ
ਤੇ ਮਾਨਤਾਨ ਖੁੱਲਾ ਜੋੜੇ ਦਾ ਕਰ ਦਿਆਂਗੇ, ਜੈ ਪਹੁੰਚ ਕਰਾ ਲਵੇ। ਸੌ ਕਿਲੋਮੀਟਰ ਦੇ ਘੇਰੇ ਦੇ ਵਿੱਚ ਚਾਹੇ ਅਗਲਾ ਪਹੁੰਚ ਕਰਾ ਲਵੇ ਤੇ ਚਾਹੇ ਮਾਨਤਾਨ ਕਰਵਾ ਲਵੇ।
ਪਹੁੰਚ ਕਰਵਾ ਲੇ, ਚਾਹੇ ਮਾਨਤਾਨ ਕਰਵਾ ਲੇ।
ਠੀਕ ਆ ਬਾਈ, ਜੇ ਜੋੜਾ ਲੈਂਦਾ।
ਹਾਂ, ਜੇ ਜੋੜਾ ਲੈਂਦਾ ਕੱਲੀ ਕੱਲੀ ਦਾ ਤਾਂ ਫਿਰ ਉਹੇ ਜਿਹਾ ਮਾਨਤਾਨ ਜ਼ਰੂਰ ਹੋ ਜੂ, ਚਾਰ ਹੋ ਜੂਗਾ, ਇਹ ਨਹੀਂ ਗੱਲ।
ਹਾਂ, ਕੱਲੀ ਕੱਲੀ ਦੇ ਵਿੱਚ ਤਾਂ ਫਿਰ ਔਖਾ। ਹਾਂ ਓਕੇ, ਝੋਲੀ ਇਹਨੂੰ ਵਿਖਾ ਦਈਏ ਜੀ ਮਾੜੀ ਜਿਹੀ।
ਹਾਂ, ਵਿਖਾ ਦੇ, ਵਿਖਾ ਦੇ।
ਹਾਂਜੀ, ਮਾੜੀ ਜਿਹੀ ਕਰਿਓ ਯਾਰ।
ਠੀਕ ਆ ਜੀ, ਓਕੇ। ਚਿੱਚੜ ਪੈ ਪਿਆ ਥੋੜੇ ਜਿਹਾ ਨਾ।
ਹਾਂ, ਆਪਾਂ ਜ਼ਿਆਦਾ ਪਏ ਪਏ ਸੀ, ਉਹ ਦਵਾਈ ਲਾਈ ਵੀ ਆ, ਜਾਣੀ ਕੁਛ ਕੁ ਲੈ ਗਏ, ਕੁਛ ਮਾੜੇ ਮੋਟੇ ਹਲੇ ਹੈਗੇ ਆ।
ਠੀਕ ਆ ਬਾਈ, ਠੀਕ ਆ ਜੀ। ਤੇ ਇਹ ਇਹਨਾਂ ਚ ਦੋਵਾਂ ਚੋਂ ਮਾਣ ਤਾਣ ਫਿਰ ਕਰ ਦੇਗਾ ਭਾਈ। ਨੰਬਰ ਆਪਣਾ ਅਠਾਨਵੇਂ ਇੱਕ ਉਣੰਜਾ ਛਪੰਜਾ ਦੋ ਇਕਤਾਲੀ, ਅਠਾਨਵੇਂ ਇੱਕ ਉਣੰਜਾ ਛਪੰਜਾ ਦੋ ਇਕਤਾਲੀ ਬਾਈ ਦਾ ਫੋਨ ਨੰਬਰ ਆ, ਪਿੰਡ ਬਲਾਸਪੁਰ, ਜ਼ਿਲ੍ਹਾ ਮੋਗਾ।
ਹਾਂ, ਇੱਕ ਉਣੰਜਾ ਛਪੰਜਾ ਦੋ ਇਕਤਾਲੀ।
ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।